ਮਹਾਨ ਨਗਰ ਕੀਰਤਨ ਤੀਆਂਵਾ ਇਹ ਪਿੰਡ ਠੇਠੜਕੇ ਤੋਂ ਸ਼ਹੀਦ ਬਾਬਾ ਸਿਸੋਜੀ ਦੇ ਸਤਾਨ ਤੋਂ ਆਏ ਸਾਲੀ ਤੁਰਦਾ ਇਹ ਸਮੂਹ ਸਾਖ ਸੰਗਤ ਪਿੰਡ ਠੇਠੜਕੇ ਵਾਲੀ ਬੜੀ ਸ਼ਰਧਾ ਤੇ ਤਾਮ ਨਾਲ ਮਨਾਉਂਦੀ ਆ ਜਿਸ ਦੇ ਵਿੱਚ ਟਾਡੀ ਜਿਹਾ ਬਾਬਾ ਪ੍ਰੇਮ ਸਿੰਘ ਨਗਰ ਕੀਰਤਨ ਦੇ ਵਿੱਚ ਕੀਰਤਨੀ ਜਿਹਾ ਅਮਨਵੀਰ ਸਿੰਘ ਗੁਰਪ੍ਰੀਤ ਸਿੰਘ ਕੋੜੀਆਂ ਵਾਲੇ ਬਾਬਾ ਜੀ ਹੁੰਦੇ ਨੇ ਅਤੇ ਹੋਰ ਵੀ ਸਾਰੀ ਸਾਧ ਸੰਗਤ ਪਰੇਸ਼ਾਨੋ ਸ਼ੌਕਤ ਦੇ ਨਾਲ ਇਹ ਪਿੰਡ ਦੀ ਦਸ਼ਮੇਸ਼ ਪਿਤਾ ਜੀ ਦੇ ਪ੍ਰਗਟ ਦਿਹਾੜਾ ਮਨਾਉਂਦੀ ਆ ਮਾਰਾ ਹਰ ਇੱਕ ਦਾ ਭਲਾ ਕਰੇ ਤੇ ਹਰ ਇੱਕ ਦੇ ਮੇਰ ਭਰਾਤ ਰੱਖੇ ਇਹ ਨਗਰ ਕੀਰਤਨ ਪਿੰਡ ਥੀਏਟਰ ਕੇ ਤੋਂ ਹੁੰਦਾ ਆ ਪੈਰੋ ਕੇ ਪੱਲੇ ਨੰਗਲ ਖਾਲਸਾ ਵਾਲਾ ਡੇਰਾ ਬਾਬਾ ਨਾਨਕ ਪੱਖੋ ਕੇ ਸਾਹਦਾਂ ਵਾਲੀ ਹਰੋਵਾਲ ਕਾਲਾ ਵਾਲੀ ਚੌਂਕ ਜੋੜੀਆਂ ਤੋਂ ਵਾਪਸ ਫਿਰ ਪਿੰਡ ਸਿੱਠਗੇ ਸ਼ਹੀਦ ਬਾਬਾ ਸਿੱਧੂ ਜੀ ਦੇ ਸਤਾਨ ਤੇ ਵਾਪਸ ਪਹੁੰਚੇਗਾ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਜਿਹੜਾ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਤੀਵਾਂ ਮਹਾਨ ਨਗਰ ਕੀਰਤਨ ਪਿੰਡ ਠੇਟੜ ਕਹਿੰਦੇ ਸਮੂਹ ਸਾਧ ਸੰਗਤ ਵੱਲੋਂ ਕੱਢਿਆ ਜਾ ਰਿਹਾ ਤਾਂ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਗਟ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਕੱਢਿਆ ਜਾ ਰਿਹਾ ਇਹ ਅਲੱਗ-ਅਲੱਗ ਪਿੰਡਾਂ ਤੋਂ ਪਿੰਟ ਹੀਟਰ ਕਹਿੰਦੀ ਚੱਲ ਕੇ ਅਲੱਗ-ਅਲੱਗ ਪਿੰਡਾਂ ਤੋਂ ਹੋ ਜਾਂਦਾ ਹੋਇਆ ਡੇਰਾ ਬਾਬਾ ਨਾਨਕ ਪਹੁੰਚੇਗਾ। ਇਹਦੇ ਵਿੱਚ ਤੰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਸਹਾਈ ਹੇਟ, ਪੰਜਾਂ ਪਿਆਰਿਆਂ ਦੀ ਗਵਾਈ ਹੇਟ ਨਗਰ ਕੀਰਤਨ ਸਜਾਇਆ ਗਿਆ ਹੈ। ਡੇਰਾ ਬਾਬਾ ਨਾਨਕ ਤੋਂ ਫੇਰ ਅਲੱਗ-ਅਲੱਗ ਪਿੰਡਾਂ ਦੇ ਵਿੱਚ ਹੁੰਦਾ ਆ ਸਮਾਪਤੀ ਪਿੰਟ ਹੀਟਰ ਕੇ ਕਰੇਗਾ। ਵਾਹਿਗੁਰੂ ਜਿੱਕਾ ਕਲਸਾ, ਵਾਹਿਗੁਰੂ ਜਿੱਕੀ ਫਤਿਹ। ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ।